ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ 6 ਮਾਰਕਸ ਵਾਲਾ ਜਿਹੜਾ ਕਿ ਕੁਐਸਚਨ ਕਰਾਂਗੇ, ਪੰਜਾਬੀ ਲਾਜ਼ਮੀ, ਪੰਜਾਬੀ ਕੰਪਲਸਰੀ ਦਾ, ਜਿਹੜੇ ਕਿ ਵਧੇਤਰ ਕੀ ਹੁੰਦਾ ਤੇ ਭਾਵੰਸ਼ ਵਾਲਾ। ਹਾਂਜੀ, ਵੈਸੇ ਆਪਾਂ ਨੇ ਚੈਨਲ ਤੇ ਆਲਰੇਡੀ ਅਪਲੋਡ ਕੀਤਾ ਹੋਇਆ, ਬਟ ਆਪਾਂ ਚਲੋ ਦੁਬਾਰਾ ਕਰ ਰਹੇ ਹਾਂ। ਵਧੇਤਰ ਕੀ ਹੁੰਦਾ? ਮੂਲ ਸ਼ਬਦ ਜਾਂ ਧਾਤੂਆਂ ਦੇ ਅੱਗੇ ਪਿੱਛੇ ਜਾਂ ਮੱਧ ਦੇ ਵਿੱਚ ਜਿਹੜੇ ਜੁੜ ਕੇ ਨਵੇਂ ਸ਼ਬਦਾਂ ਦੀ ਸਿਰਜਣਾ ਕਰਨ ਵਾਲੇ ਜਾਂ ਸ਼ਬਦਾਂ ਦੇ ਰੂਪ ਬਦਲਣ ਵਾਲੇ ਅੰਸ਼ਾਂ ਜਾਂ ਭਾਵੰਸ਼ਾਂ ਨੂੰ ਆਪਾਂ ਕੀ ਕਹਿੰਦੇ ਹਾਂ? ਵਧੇਤਰ ਕਹਿੰਦੇ ਹਾਂ। ਠੀਕ ਹੈ। ਵਧੇਤਰ ਮਤਲਬ ਕਿ ਜਿਹੜਾ ਆਪਣਾ ਕੋਈ ਮੂਲ ਸ਼ਬਦ ਆ, ਉਹਦੇ ਅੱਗੇ ਲੱਗ ਕੇ, ਜਿਵੇਂ ਕਾਰੀ ਆ, ਇਹਦੇ ਅੱਗੇ ਲੱਗ ਕੇ ਸਰ, ਸਰ ਕੀ ਹੋਊਗਾ? ਵਧੇਤਰ। ਠੀਕ ਹੈ। ਜਾਂ ਆਪਾਂ ਲਾ ਲਈਏ ਕਿ ਜਿਵੇਂ ਕਿ ਆਪਣਾ ਹੈਗਾ ਉਪ ਸ਼ਬਦ ਹੈ, ਤਾਂ ਉਪ ਦੇ ਪਿੱਛੇ ਲਾ ਕੇ ਕਾਰੀ, ਉਪਕਾਰੀ। ਠੀਕ ਹੈ। ਉਪਰਾਲਾ, ਇਹ ਕਾਰੀ ਜਾਂ ਰਾਲਾ ਕੀ ਨੇ? ਇਹ ਸਾਰੇ ਵਧੇਤਰ ਹੋ, ਮਤਲਬ ਕਿ ਵਧੇਤਰ ਹੋ ਗਏ, ਪਿਛੇਤਰ ਲੱਗ ਗਏ। ਜਿਹੜੇ ਅਗੇਤਰ ਤੇ ਪਛੇਤਰ ਨੇ, ਮੂਲ ਸ਼ਬਦ ਨੂੰ ਛੱਡ ਕੇ ਜਿਹੜੇ ਅਗੇਤਰ ਨੇ ਜਾਂ ਪਛੇਤਰ ਨੇ, ਉਹ ਕੀ ਨੇ? ਵਧੇਤਰ ਨੇ। ਠੀਕ ਹੈ। ਤੇ ਜਿਵੇਂ ਉਦਾਹਰਨ ਦੇ ਤੌਰ ਤੇ ਲਿਖ, ਲਿਖ ਜਿਹੜਾ ਮੂਲ ਸ਼ਬਦ ਹੈ, ਇਹਦਾ ਲਿਖਦਾ ਬਣ ਗਏ, ਲਿਖਣਗੇ, ਲਿਖ ਦਿਖਦਾ। ਠੀਕ ਹੈ। ਤੇ ਐਵੇਂ ਵਾਰਸ ਦੇ ਅੱਗੇ ਲਾ ਲੱਗ ਗਿਆ, ਲੰਘਣਾ ਦੇ ਅੱਗੇ ਊ ਲੱਗ ਗਿਆ ਤੇ ਅੰਧ ਦੇ ਪਿੱਛੇ ਕਾਰ ਲੱਗ ਗਏ। ਇਹ ਸਾਰੇ ਕੀ ਨੇ? ਵਧੇਤਰ ਨੇ। ਤੁਸੀਂ ਐਵੇਂ ਇਹਨਾਂ ਦੀ ਉਦਾਹਰਨਾਂ ਹੋਰ ਜਿਹੜੇ ਵੀ ਤੁਹਾਨੂੰ ਹੋਰ ਵੀ ਉਦਾਹਰਨਾਂ ਆਉਂਦੀਆਂ ਨੇ, ਤੁਸੀਂ ਉਹ ਵੀ ਆਪਣੇ ਵੱਲੋਂ ਲਿਖ ਸਕਦੇ ਹੋ। ਠੀਕ ਹੈ। ਐਵੇਂ ਲਿਖ ਸਕਦੇ ਵੀ ਇਹ ਮੂਲ ਸ਼ਬਦ ਦੇ ਵਧੇਤਰ ਨੇ। ਅੱਗੇ ਹੋਰ ਵੀ ਇਹਨੂੰ ਵਧਾ ਸਕਦੇ ਹੋ। ਅੱਗੇ ਵਧੇਤਰ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਹੁੰਦੇ ਨੇ ਤਿੰਨ ਪ੍ਰਕਾਰ ਦੇ। ਅਗੇਤਰ ਹੁੰਦੇ ਨੇ, ਮਧੇਤਰ ਹੁੰਦੇ ਨੇ, ਪਛੇਤਰ ਹੁੰਦੇ ਨੇ। ਪੰਜਾਬੀ ਦੇ ਵਿੱਚ ਅਗੇਤਰ ਤੇ ਪਛੇਤਰ ਜ਼ਿਆਦਾ ਨੇ ਤੇ ਪਛੇਤਰ ਜ਼ਿਆਦਾ ਨੇ ਪੰਜਾਬੀ ਦੇ ਵਿੱਚ। ਠੀਕ ਹੈ। ਅਗੇਤਰ ਸ਼ਬਦ ਦੇ ਆਰੰਭ ਦੇ ਵਿੱਚ ਲੱਗਦੇ ਨੇ। ਪੰਜਾਬੀ ਦੇ ਵਿੱਚ ਅਗੇਤਰਾਂ ਦੀ ਵਰਤੋਂ ਸ਼ਬਦ ਦੇ ਵਿੱਚ ਰੂਪਾਂਤਰੀ ਤਬਦੀਲੀ ਇਹਦੇ ਨਾਲ ਨਹੀਂ ਆਉਂਦੀ, ਸਗੋਂ ਵਿਉਂਤਬੱਧ ਤਬਦੀਲੀ ਆਉਂਦੀ ਹੈ ਤੇ ਨਵੇਂ ਸ਼ਬਦਾਂ ਦੀ ਰਚਨਾ ਹੁੰਦੀ ਹੈ। ਜਿਵੇਂ ਇਹਦੇ ਵੱਲੋਂ ਜਿੰਨੇ ਮਰਜ਼ੀ ਤੁਸੀਂ ਉਦਾਹਰਨਾਂ ਦੇ ਸਕਦੇ ਹੋ। ਵੇ ਅਗੇਤਰ ਆ, ਬੇਘਰ ਹੋ ਗਿਆ, ਬੇਅਕਲ ਹੋ ਗਿਆ, ਬੇਅੰਤ ਹੋ ਗਿਆ, ਅਨੁਸਾਰ ਹੋ ਗਿਆ, ਅਨੁਮਾਨ ਹੋ ਗਿਆ, ਅਨੁਭਵ, ਅਨੁਵਾਦ, ਅਨੁਸ਼ਾਸਨ, ਸਵੈ, ਸਵੈਮਾਨ, ਸਵੈ ਜੀਵਨੀ, ਸਵੈ ਵਿਸ਼ਵਾਸ, ਜਿੰਨੇ ਮਰਜ਼ੀ ਉਦਾਹਰਨਾਂ ਦੇ ਦਿਓ। ਉਖੜਨਾ, ਉਬਲਣਾ, ਉਲੰਘਣਾ, ਉੱਤਰ, ਕੁ ਤੇ ਕੁਲੱਛਣਾ, ਕੁਪੁੱਤਰ, ਕੁਰੀਤੀ, ਕੁਕਰਮ, ਪਰਮ, ਪਰਮਾਤਮਾ, ਪਰਮ ਗੁਰੂ, ਪਰਮਹੰਸ। ਐਵੇਂ ਮਧੇਤਰ ਜਿਹੜੇ ਭਾਵੰਸ਼ ਮੱਧ ਦੇ ਵਿੱਚ ਆ ਕੇ ਸਿਰਜਣਾ ਕਰਦੇ ਨੇ, ਇਹ ਜ਼ਿਆਦਾਤਰ ਫਾਰਸੀ ਭਾਸ਼ਾ ਦੇ ਵਿੱਚ ਇਹਨਾਂ ਦੀ ਰੁਚੀ ਜ਼ਿਆਦਾ, ਪੰਜਾਬੀ ਦੇ ਵਿੱਚ ਮਧੇਤਰਾਂ ਦੀ ਵਰਤੋਂ ਨਹੀਂ ਹੁੰਦੀ। ਉਦਾਹਰਨ ਦੇ ਜਿਵੇਂ ਦੁਰਲੱਭਤਾ, ਦੁਰ ਤੇ ਇਹਦੇ ਵਿੱਚ ਲੱਭ ਤਾ, ਠੀਕ ਹੈ, ਦੁਰ ਤੇ ਤਾ ਦੇ ਵਿੱਚ ਲੱਭ ਲੱਗ ਗਿਆ, ਐਵੇਂ ਨਿਸਫਲਤਾ, ਐਵੇਂ ਇਹ ਸਾਰੇ ਨੇ। ਅੱਗੇ ਆਊਗਾ ਪਛੇਤਰ, ਜਿਹੜੇ ਪਿੱਛੇ ਲੱਗਦੇ ਨੇ, ਅੰਤ ਦੇ ਵਿੱਚ ਲੱਗਦੇ ਨੇ। ਇਹ ਦੋ ਉਹ ਪ੍ਰਕਾਰ ਦੇ ਹੁੰਦੇ ਨੇ। ਵਿਉਂਤਬੱਧ ਪਛੇਤਰ ਨਵੇਂ ਸ਼ਬਦ ਦੀ ਰਚਨਾ ਕਰਦੇ ਨੇ, ਜਿਵੇਂ ਆ ਸੱਚਾ, ਉੱਚਾ, ਝੂਠਾ, ਪਿਆਸਾ, ਵੰਤ, ਧਨਵੰਤ, ਬਲਵੰਤ, ਜਸਵੰਤ, ਕੁਲਵੰਤ। ਰੂਪਾਂਤਰੀ ਪਛੇਤਰ ਸ਼ਬਦਾਂ ਵਿੱਚ ਲਿੰਗ, ਵਚਨ, ਕਾਰਕ ਤੇ ਕਾਲ ਕਰਕੇ ਤਬਦੀਲੀ ਲਿਆਉਂਦੇ ਨੇ। ਜਿਵੇਂ ਘਰ ਮੂਲ ਸ਼ਬਦ ਹੈ, ਇਹਦੇ ਘਰਾਂ, ਘਰੇ, ਘਰਿਓਂ, ਘਰੇ, ਠੀਕ ਹੈ, ਇਹ ਸਾਰੇ ਲੱਗ ਗਏ। ਇਹਦੇ ਪਿਛੇਤਰ ਜਦੋਂ ਲਗਾਏ ਤਾਂ ਇਹਦੇ ਨਾਲ ਲਿੰਗ ਵਚਨ ਕਾਰਕ ਕਰਕੇ ਤਬਦੀਲੀ ਆਊਗੀ। ਜਿਵੇਂ ਘਰਾਂ ਗਏ, ਘਰੇ ਆਈ, ਘਰੀ, ਘਰਿਓਂ ਗਏ, ਠੀਕ ਹੈ। ਕਰ, ਕਰਦੇ ਮੂਲ ਸ਼ਬਦ ਹੈ, ਇਹਦੇ ਪਿੱਛੇ ਨਾ, ਨੇ, ਨੀ, ਨੀਆਂ, ਦਾ, ਦੇ, ਦੀ, ਊ, ਏਲ ਲਾ ਕੇ ਵੀ ਜਿਹੜੀ ਤਬਦੀਲੀ ਹੋ ਗਈ। ਜਿਵੇਂ ਕਰਨਾ, ਕਰਨੇ, ਕਰਨੀ, ਕਰਨੀਆਂ, ਕਰਦਾ, ਕਰਦੇ, ਕਰੋ। ਐਵੇਂ ਹੋਰ ਉਦਾਹਰਨ ਤੁਸੀਂ ਦੇ ਸਕਦੇ ਹੋ। ਪੜ੍ਹਦਾ, ਠੀਕ ਹੈ, ਇਹਦੇ ਵਿੱਚ ਪੜ੍ਹਦਾ ਦਾ। ਸੁਣਿਆ, ਸੁਣ ਇਆਂ, ਸੁਣਿਆ ਬਣ ਗਿਆ। ਮੁੰਡਾ, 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 ਠੀਕ ਹੈ, ਮੁੰਡਾ ਸ਼ਬਦ। ਹੱਥੀਂ, ਹੱਥੀਂ ਤੋਂ ਹੱਥ ਪਲੱਸ ਈ ਤੋਂ ਬਣਿਆ। ਸੁਖੀ, ਸੁੱਖ ਪਲੱਸ ਈ ਤੋਂ ਬਣਿਆ। ਮੁੰਡਾ, ਮੁੰਡ ਪਲੱਸ ਆ ਤੋਂ ਬਣਿਆ। ਸੁਣਿਆ, ਸੁਣ ਪਲੱਸ ਈ ਤੋਂ ਬਣਿਆ, ਐਵੇਂ। ਅਤੇ ਹੋਰ ਉਦਾਹਰਨਾਂ ਕਾਰ, ਸਰਕਾਰ, ਸਾਹਿਤਕਾਰ, ਇਤਿਹਾਸਕਾਰ, ਠੀਕ ਹੈ। ਊ ਗਵਾਊ, ਖਟਾਊ, ਖਾਊ, ਆਵਟ, ਖਾਵਟ, ਰੁਕਾਵਟ, ਮਿਲਾਵਟ, ਸਾਲ, ਟਕਸਾਲ, ਧਰਮਸਾਲ, ਚਾਟਸਾਲ, ਸਾਰ, ਸਵੇਰ ਸਾਰ, ਹੰਢਣਸਾਰ, ਤੜਕੇ ਸਾਰ, ਮਿਲਣਸਾਰ। ਹੋਰ ਜਿੰਨੇ ਵੀ ਤੁਸੀਂ ਉਦਾਹਰਨਾਂ ਦੇ ਸਕਦੇ ਹੋ ਤੁਸੀਂ ਆਪਣੇ ਵੱਲੋਂ, ਤੁਹਾਨੂੰ ਯਾਦ ਹੁੰਦੀਆਂ ਹੀ ਨੇ ਅਗੇਤਰ ਪਿਛੇਤਰਾਂ ਦੇ ਆਪਾਂ, ਠੀਕ ਹੈ, ਉਹ ਤੁਸੀਂ ਆਪਣੇ ਵੱਲੋਂ ਉਦਾਹਰਨਾਂ ਦੇ ਸਕਦੇ ਹੋ। ਹਾਂਜੀ, ਨੈਕਸਟ ਤੁਹਾਨੂੰ ਕਰਾਉਂਦੇ ਹਾਂ ਭਾਵੰਸ਼ ਕੀ ਹੁੰਦਾ, ਬੰਦ ਤੇ ਖੁੱਲ੍ਹੇ ਭਾਵੰਸ਼। ਇਹ ਛੋਟਾ ਜਿਹਾ ਕੁਐਸਚਨ ਹੈ। ਤਾਂ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥੀ ਇਕਾਈ ਨੂੰ ਆਪਾਂ ਕੀ ਕਹਿੰਦੇ ਹਾਂ? ਭਾਵੰਸ਼ ਕਹਿੰਦੇ ਹਾਂ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਨੂੰ ਆਪਾਂ ਭਾਵੰਸ਼ ਕਹਿੰਦੇ ਹਾਂ, ਜਿਸ ਦੇ ਅੱਗੇ ਹੋਰ ਟੋਟੇ ਨਹੀਂ ਹੋ ਸਕਦੇ। ਭਾਵੰਸ਼ ਉਹ ਹੈ ਵੀ ਜਿਹਦੇ ਅੱਗੇ ਆਪਾਂ ਹੋਰ ਇਹਨੂੰ ਅੱਗੇ ਨਹੀਂ ਤੋੜ ਸਕਦੇ। ਜਿਵੇਂ ਸਿਰ, ਪੈਰ, ਹਾਥੀ, ਜਾ, ਖਾ, ਲੈ, ਲਾਲ, ਘੋੜ ਦੌੜ, ਰੰਗ, ਖੋਟ, ਇਸ ਤਰ੍ਹਾਂ। ਭਾਵੰਸ਼ ਦੀ ਸਭ ਤੋਂ ਛੋਟੀ ਸਾਰਥੀ ਇਕਾਈ ਹੈ ਇਹ, ਠੀਕ ਆ। ਭਾਸ਼ਾ ਦੀ ਭਾਵ ਧੁਨੀਆਂ ਦੀ ਲੜੀ ਜਿਸ ਨੂੰ ਅੱਗੇ ਹੋਰ ਸਾਰਥਿਕ ਟੋਟਿਆਂ ਵਿੱਚ ਵੰਡਿਆ ਨਾ ਜਾ ਸਕੇ। ਅੰਗਰੇਜ਼ੀ ਦੇ ਵਿੱਚ ਆਪਾਂ ਇਹਨੂੰ ਮਾਰਫੀਮ ਕਹਿੰਦੇ ਹਾਂ ਅਤੇ ਪੰਜਾਬੀ ਦੇ ਵਿੱਚ ਰੂਪ ਗ੍ਰਾਮ ਵੀ ਕਹਿੰਦੇ ਹਾਂ, ਰੂਪੀਮ ਵੀ ਕਹਿੰਦੇ ਹਾਂ, ਭਾਵੰਸ਼ ਵੀ ਕਹਿੰਦੇ ਹਾਂ। ਅਤੇ ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਭਾਵੰਸ਼, ਭਾਵੰਸ਼ ਤੋਂ ਅੱਗੇ ਜਿਹੜੇ ਕਿ ਆਪਣਾ ਬਣ ਜੂਗਾ ਸ਼ਬਦ, ਸ਼ਬਦਾਂ ਤੋਂ ਅੱਗੇ ਜਿਹੜੇ ਕਿ ਆਪਾਂ ਬਣਾਵਾਂਗੇ ਉਪਵਾਕ, ਉਪਵਾਕਾਂ ਤੋਂ ਵਾਕ। ਵਾਕ ਸਭ ਤੋਂ ਵੱਡੀ ਇਕਾਈ ਆ ਭਾਸ਼ਾ ਦੀ। ਹਾਂਜੀ, ਬੰਦ ਇਜ਼ ਬੰਦ ਭਾਵੰਸ਼, ਬੰਦ ਭਾਵੰਸ਼ ਨਾਲ ਅੱਗੇ ਹੋਰ ਭਾਵੰਸ਼ ਜੁੜਨ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ। ਜਿਵੇਂ ਲੜਕੀਆਂ, ਹੁਣ ਲੜਕੀਆਂ ਦੇ ਪਿੱਛੇ ਆਪਾਂ ਹੋਰ ਆ ਹੀ ਨਹੀਂ ਲਾ ਸਕਦੇ, ਇੱਕ ਵਾਰ ਲੱਗ ਗਿਆ। ਲੜਕੀਏ, ਇਹਦੇ ਵਿੱਚ ਆ ਅਤੇ ਏ ਬੰਦ ਭਾਵੰਸ਼ ਨੇ, ਕਿਉਂਕਿ ਇਹਨਾਂ ਨੂੰ ਆਪਾਂ ਹੋਰ ਕੁਛ ਨਹੀਂ ਬਣਾ ਸਕਦੇ। ਆ ਨੂੰ ਹੋਰ ਕੁਛ ਨਹੀਂ ਬਣਾਵਾਂਗੇ ਆਪਾਂ, ਏ ਨੂੰ ਹੋਰ ਕੁਛ ਨਹੀਂ ਬਣਾਵਾਂਗੇ, ਲੱਗ ਗਏ, ਆਲਰੇਡੀ ਲੱਗ ਗਏ, ਠੀਕ ਹੈ। ਇਹਨਾਂ ਦੇ ਪਿੱਛੇ ਹੋਰ ਕੁਛ ਨਹੀਂ ਲਾ ਸਕਦੇ ਆਪਾਂ। ਜਿਵੇਂ ਕਿ ਨਿਰਸਫਲਤਾ, ਸਫਲਤਾ, ਇਹਦੇ ਵਿੱਚ ਸਫਲ ਜਿਹੜਾ ਮੂਲ ਸ਼ਬਦ ਹੈ, ਇਹਦੇ ਵਿੱਚ ਪਿਛੇਤਰ ਵੀ ਲੱਗ ਗਿਆ, ਅਗੇਤਰ ਵੀ ਲੱਗ ਗਿਆ। ਇਹ ਜਿਹੜੇ ਕਿ ਖੁੱਲ੍ਹਾ ਭਾਵੰਸ਼ ਹੋ ਗਿਆ। ਬੰਦ ਭਾਵੰਸ਼ ਹੋ ਗਿਆ ਜਿਹਦੇ ਪਿੱਛੇ ਆਪਾਂ ਹੋਰ ਅੱਗੇ ਨਹੀਂ ਲਾ ਸਕਦੇ, ਠੀਕ ਹੈ, ਪਿੱਛੇ ਨਹੀਂ ਲਗਾ ਸਕਦੇ, ਹੋਰ ਭਾਵੰਸ਼ ਉਹਦੇ 'ਚ ਨਹੀਂ ਜੋੜ ਸਕਦੇ। ਅਤੇ ਜਿਵੇਂ ਪਾਣੀ, ਹਵਾ, ਧਰਤੀ, ਚਾਨਣ, ਇਹ ਸਾਰੇ ਨੇ। ਅਤੇ ਇਹ ਸੁਤੰਤਰ ਭਾਵੰਸ਼ ਸੁਤੰਤਰ ਤੌਰ 'ਤੇ ਕੋਈ ਭਾਵ ਨਹੀਂ ਪ੍ਰਗਟਾਉਂਦੇ। ਆ, ਈ, ਏ ਅਣ ਭਾਵੰਸ਼ ਨੇ, ਇਹ ਦੂਜਿਆਂ ਨਾਲ ਜੁੜ ਕੇ ਆਉਂਦੇ ਨੇ। ਮਤਲਬ ਕਿ ਹੁਣ ਪਾਣੀ ਦੇ ਵਿੱਚ ਈ, ਹਵਾ ਦੇ ਵਿੱਚ ਆ, ਧਰਤੀ ਦੇ ਵਿੱਚ ਈ, ਚਾਨਣ ਦੇ ਵਿੱਚ ਆ, ਇਹ ਸਾਰੇ ਕੀ ਨੇ? ਜਿਹੜੇ ਇਹ ਬੰਦ ਭਾਵੰਸ਼ ਨੇ, ਇਹ ਹੁਣ ਹੋਰਨਾਂ ਨਾਲ ਲੱਗ ਕੇ ਆਉਂਦੇ ਨੇ, ਇਹ ਦੂਜੇ ਤਰ੍ਹਾਂ ਨਹੀਂ ਆ ਸਕਦੇ, ਠੀਕ ਹੈ। ਇਹ ਸੁਤੰਤਰ ਤੌਰ 'ਤੇ ਭਾਵ ਨਹੀਂ ਪ੍ਰਗਟਾਉਂਦੇ। ਆਪਾਂ ਕਹਿ ਦਾਂਗੇ ਵੀ ਸ਼ਬਦਾਂ ਨਾਲ ਲੱਗ ਕੇ ਹੀ ਆਪਣੇ ਇਹ ਪੂਰੀ ਹੋਂਦ ਪ੍ਰਗਟਾਉਂਦੇ ਨੇ। ਖੁੱਲ੍ਹੇ ਭਾਵੰਸ਼ ਜਾਂ ਜਿਨ੍ਹਾਂ ਨੂੰ ਆਪਾਂ ਸੁਤੰਤਰ ਭਾਵੰਸ਼ ਕਹਿੰਦੇ ਹਾਂ, ਜਿਨ੍ਹਾਂ ਭਾਵੰਸ਼ਾਂ ਨਾਲ ਅੱਗੇ ਹੋਰ ਭਾਵੰਸ਼ ਜੋੜੇ ਜਾ ਸਕਦੇ ਨੇ, ਜਿਵੇਂ ਤੁਹਾਨੂੰ ਦੱਸੇ ਦਿੱਤਾ ਹੈ ਨਾ, ਅਤੇ ਉਹਨਾਂ ਨੂੰ ਆਪਾਂ ਖੁੱਲ੍ਹੇ ਭਾਵੰਸ਼ ਕਹਿੰਦੇ ਹਾਂ। ਜਿਵੇਂ ਲੜਕੀ ਦੇ ਵਿੱਚ ਈ, ਲੜਕੀ ਦੇ ਵਿੱਚ ਈ ਆ, ਬਟ ਇਹਦੇ ਵਿੱਚ ਆ ਲਾ ਤਾ ਆਪਾਂ, ਲੜਕੀਆਂ ਬਣ ਗਿਆ। ਲੜਕੀਏ ਏ ਲਾ ਤਾ ਨਾਲ, ਠੀਕ ਹੈ, ਉਹ ਭਾਵੰਸ਼ ਜੁੜ ਗਏ। ਜਿਵੇਂ ਤੁਹਾਨੂੰ ਨਿਰਸਫਲਤਾ ਦੀ ਉਦਾਹਰਨ ਦੇਤੀ। ਕੁਰਸੀ ਦੇ ਵਿੱਚ, ਠੀਕ ਹੈ, ਯੋਗ, ਮਨੁੱਖ, ਸਰ, ਕਰ, ਇਹਨਾਂ ਦੇ ਨਾਲ ਆਪਾਂ ਹੋਰ ਕੁਛ ਜੋੜ ਕੇ, ਜਿਵੇਂ ਮਨੁੱਖਤਾ, ਯੋਗਤਾ, ਕੁਰਸੀਆਂ, ਠੀਕ ਹੈ। ਮਰ ਦੇ ਅੱਗੇ ਮਰਨਾ, ਮਰਨੀਆਂ, ਠੀਕ ਹੈ, ਐਵੇਂ ਆਪਾਂ ਭਾਵੰਸ਼ ਜੋੜ ਸਕਦੇ ਹਾਂ। ਕਾਰੀ, ਕਰ ਦੇ ਅੱਗੇ ਸਰਕਾਰੀ, ਸਰ ਲੱਗ ਗਿਆ, ਨਾਲੇ ਪਿੱਛੇ ਕਾਰੀ ਬਣਾ ਤੇ ਇਹਦਾ ਆਪਾਂ ਨੇ ਐਵੇਂ। ਇਹ ਕਿਹੜੇ ਭਾਵੰਸ਼ ਨੇ? ਖੁੱਲ੍ਹੇ ਭਾਵੰਸ਼ ਨੇ। ਖੁੱਲ੍ਹੇ ਭਾਵੰਸ਼ ਉਹ ਸੁਤੰਤਰ ਭਾਵੰਸ਼ ਨੇ ਜਿਨ੍ਹਾਂ ਦੀ ਆਪਣੀ ਹੋਂਦ ਆ ਅਤੇ ਉਹਨਾਂ ਦੇ ਆਪਾਂ ਅੱਗੇ ਅੱਗੇ ਹੋਰ ਸ਼ਬਦ ਬਣਾ ਸਕਦੇ ਹਾਂ। ਬੰਦ ਭਾਵੰਸ਼ਾਂ ਦੇ ਵਿੱਚ ਆਪਾਂ ਹੋਰ ਜਿਹੜੇ ਕਿ ਭਾਵੰਸ਼ ਨਹੀਂ ਜੋੜ ਸਕਦੇ। ਸੁਤੰਤਰ ਭਾਵੰਸ਼ ਕਿਸੇ ਅਰਥ ਨੂੰ ਪ੍ਰਗਟਾਉਣ ਦੀ ਸਮਰੱਥਾ ਰੱਖਦੇ ਨੇ। ਸੋ ਇਹ ਸੀ ਤੁਹਾਡੇ ਦੋ ਕੁਐਸਚਨ। Thanks.